ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਕੁੜੀਆਂ, ਅਸੀਂ ਕੁੜੀਆਂ ਥੋੜ੍ਹੀ ਜਿਹੀ ਥਾਂ ਮੰਗਦੀਆਂ ਦਿਲਾਂ 'ਚ ਰਹਿਣ ਲਈ, ਦਿਲ ਦੀ ਗੱਲ ਕਹਿਣ ਲਈ। ਬੋਲਣ ਲੱਗੀਏ ਤਾਂ ਜੀਭਾਂ ਕੱਟੇ ਜਾਣ ਦਾ ਡਰ, ਅੰਦਰੋਂ ਮੁਕਾ ਦੇਣਾ ਚਾਹੁੰਦੀਆਂ। ਜੀਭਾਂ ਛੁਰੀਆਂ ਨਾਲ ਨਹੀਂ, ਉੱਚੀ ਤੇ ਕੜਵੇ ਬੋਲਾਂ ਨਾਲ ਵੀ ਕੱਟੀਆਂ ਜਾਂਦੀਆਂ। ਦੁਲਾਰ ਜਿਹਾ ਚਾਹੀ ਚਾਹੁੰਦੀਆਂ, ਸੋ ਸਦੀਆਂ ਤੋਂ ਮੁੰਡਿਆਂ ਨੂੰ ਮਿਲਦਾ ਆਇਆ। ਹਰ ਵਾਰ ਮੰਗ ਕੇ ਆਪਦਾ ਹੱਕ ਨਾ ਲੈਣਾ ਪਵੇ। ਘਰ ਰਹਿੰਦਿਆਂ ਪਰਾਇਆ ਧਨ ਦੇ ਮਿਹਣੇ ਨਾ ਮਿਲਣ। ਪੇਕੇ ਸਹੁਰੇ ਦੋਹਾਂ ਤੋਂ ਮਾਣ ਮਿਲੇ। ਅਸੀਂ ਕੁੜੀਆਂ ਬਹੁਤਾ ਕੁਝ ਨਹੀਂ ਚਾਹੁੰਦੀਆਂ, ਹੱਸਣਾ ਚਾਹੁੰਦੀਆਂ, ਉੱਡਣਾ ਚਾਹੁੰਦੀਆਂ ਤੇ ਭਟਕੀਆਂ ਭੁੱਲੀਆਂ ਵਾਪਸ ਘਰਾਂ ਨੂੰ ਆਉਣਾ ਚਾਹੁੰਦੀਆਂ। ਧੰਨਵਾਦ।